ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸ਼ਿੰਗਾਰੀ, ਗੁਰੂ ਸਾਜੀ, ਗੁਰੂ ਗੁਰੂ ਨਵਾਜੀ ਸਾਧ ਸੰਗਤ ਜੀ, ਆਓ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਆਪਾਂ ਉਸਤਤ ਕਰੀਏ। ਇਹ ਸਿਰਫ ਵੀਡੀਓ ਨਹੀਂ ਬਣਾ ਰਹੇ ਆਪਾਂ, ਇਹ ਆਪਾਂ ਸੰਗਤ ਸਤ ਸੰਗਤ ਕਰ ਰਹੇ ਹਾਂ। ਗੁਰੂ ਦੀਆਂ ਵਿਚਾਰਾਂ ਸੁਣਨੀਆਂ ਤੇ ਗੁਰੂ ਦੀਆਂ ਵਿਚਾਰਾਂ ਸੁਣਾਉਣੀਆਂ, ਕਿਉਂਕਿ ਇਸ ਸਮੇਂ ਦੇ ਵਿੱਚ ਜਿਵੇਂ ਆਪਾਂ ਕਿਸੇ ਬੱਚੇ ਨੂੰ ਨਾ ਸਕੂਲ ਜਾਣ ਵੇਲੇ ਸਮਝਾਉਂਦੇ ਹਾਂ ਕਿ ਬੇਟਾ ਕਿਸੇ ਨਾਲ ਲੜਨਾ ਨਹੀਂ, ਟੀਚਰਾਂ ਦਾ ਸਤਿਕਾਰ ਕਰਨਾ ਹੈ, ਇਹ ਚੀਜ਼ ਤੂੰ ਖਾਣੀ ਹੈ, ਇਹ ਚੀਜ਼ ਨਹੀਂ ਖਾਣੀ, ਹਰ ਰੋਜ਼ ਸਮਝਾਉਂਦੇ ਹਾਂ। ਸਿੱਧਾ ਸਕੂਲ ਜਾਣਾ ਹੈ, ਸਿੱਧਾ ਆਉਣਾ ਹੈ, ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ, ਕਿ ਗਲਤ ਬੱਚਿਆਂ ਨਾਲ ਨਹੀਂ ਲੜਨਾ, ਸ਼ਰਾਰਤਾਂ ਨਹੀਂ ਕਰਨੀਆਂ, ਹਰ ਰੋਜ਼ ਸਮਝਾਉਂਦੇ ਹਾਂ। ਇਸੇ ਤਰ੍ਹਾਂ ਸੰਗਤ ਜੀ, ਜਿਹੜਾ ਅੱਜ ਦਾ ਸਮਾਂ ਹੈ ਨਾ, ਅੱਜ ਦੇ ਸਮੇਂ ਵਿੱਚ ਹਰ ਰੋਜ਼ ਮਨ ਨੂੰ ਸਮਝਾਉਣਾ ਪੈਂਦਾ ਹੈ। ਮਨ ਸਮਝਾਵਨ ਕਾਰਣੇ ਕਛੁਅਕ ਪੜੀਐ ਗਿਆਨ। ਸੋ ਗਿਆਨ ਦੀ ਲੋੜ ਹੈ। ਗਿਆਨ ਵੀ ਦਿਮਾਗ ਦਿਮਾਗੀ ਗਿਆਨ ਨਹੀਂ, ਪ੍ਰੈਕਟੀਕਲ ਗਿਆਨ, ਉਹ ਗਿਆਨ ਜਿਹੜਾ ਗੁਰੂ ਦੀ ਮੱਤ ਅਨੁਸਾਰ ਪੂਰਾ ਢੁਕਦਾ ਹੋਵੇ। ਜਿਉਂ ਆਪਾਂ ਕਿਤੇ ਕਿਸੇ ਵਿਸ਼ਵਾਸ ਵਾਲੇ ਦੀ ਗੱਲ ਸੁਣਾਂਗੇ, ਵਿਸ਼ਵਾਸ ਵਾਲੇ ਕੋਲੇ ਬੈਠਾਂਗੇ, ਜ਼ਰੂਰ ਵਿਸ਼ਵਾਸ ਇੱਕ ਦਿਨ ਰੰਗ ਲਿਆਉਂਦਾ ਹੈ, ਇੱਕ ਦਿਨ ਰੰਗ ਲਿਆਉਂਦਾ ਹੈ। ਸੋ ਗੁਰਬਾਣੀ ਦੀਆਂ ਗੱਲਾਂ ਸੁਣੋ, ਪ੍ਰੈਕਟੀਕਲ ਜਿਹੜਾ ਕਰਦੇ ਨੇ ਉਹਨਾਂ ਦੀਆਂ ਗੱਲਾਂ ਸੁਣੋ। ਤੁਹਾਡੇ ਖੇਡ ਬਸ ਨਾ ਮਨ ਦੀ ਹੈ, ਮਨ ਨੇ ਮਾਨਿਆ, ਮਨ ਮਾਨਿਆ ਤੋਂ ਹਰ ਜਾਣਿਆ। ਜੇ ਮਨ ਨੇ ਮੰਨ ਲਿਆ ਤਾਂ ਸਭ ਕੁਛ ਹੈ, ਜੇ ਨਹੀਂ ਮੰਨਿਆ ਤਾਂ ਕੁਛ ਵੀ ਨਹੀਂ। ਦੇਖੋ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕਹਿ ਚਵੇ ਕਾਗਦ ਕਲਮ ਲਿਖਣਾ ਹਾਰ, ਮੰਨੇ ਕਾ ਵਹਿ ਕਰਨ ਵਿਚਾਰ, ਐਸਾ ਨਾਮ ਨਿਰੰਜਨ ਜੇ ਕੋ ਮਨ ਜਾਣੇ ਮਨ। ਮਹਾਰਾਜ ਮੰਨੈ ਪਾਵੈ ਮੋਖ ਦਵਾਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰਸਿੱਖ, ਮੰਨੈ ਨਾਨਕ ਭਵੈ ਨ ਭਿੱਖ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਈ। ਕਦੇ ਭਾਈ ਨਿਰੰਜਨ ਦਾ ਨਾਮ ਐਸਾ ਹੈ, ਕਹਿੰਦੇ ਤਾਰਦਾ ਵੀ ਹੈ ਇਹਨੂੰ ਜਪਣ ਵਾਲਾ ਤੇ ਆਪ ਵੀ ਤਰਦਾ ਹੈ। ਪਰ ਕਹਿੰਦੇ ਜੋ ਕਿ ਮੰਨ ਜੇ, ਜੇ ਕਿਸੇ ਦਾ ਮਨ ਮੰਨ ਜੇ ਤਾਂ ਹੈ, ਕਹਿੰਦੇ ਜੇ ਕਿਸੇ ਦਾ ਨਹੀਂ ਮੰਨਿਆ ਭਾਈ ਫਿਰ ਜਿਨਕੇ ਚਿੱਤ ਕਠੋਰ ਹੈ ਵਹਿ ਨਾ ਸਤਿਗੁਰ ਪਾਸ, ਉਥੇ ਸੱਚੋ ਸੱਚ ਵਰਤਾ ਕੂੜਿਆਰਾਂ ਚਿੱਤ ਉਦਾਸ। ਕਹਿੰਦੇ ਮਹਾਰਾਜ ਤਾਂ ਸੱਚੀ ਗੱਲ ਕਹਿੰਦੇ ਨੇ, ਕੂੜਿਆਰ ਕੂੜੇ ਲੋਕ ਕਹਿੰਦੇ ਵੀ ਉਹ ਉਦਾਸ ਹੋ ਜਾਂਦੇ ਨੇ ਵੀ ਸਾਡੇ ਮਨ ਦੀ ਇਹ ਤਾਂ ਹੋਰ ਹੀ ਗੱਲਾਂ ਕਰਦੇ ਨੇ, ਇਹ ਕਿਵੇਂ ਹੋ ਜਾਊਗਾ, ਉਹ ਕਿਵੇਂ ਹੋ ਜਾਊਗਾ। ਮਹਾਰਾਜ ਕਹਿੰਦੇ ਕਠੋਰ ਚਿੱਤ ਵਾਲੇ ਨੇ।
ਤੇ ਜਿਹੜੇ ਹੁੰਦੇ ਨੇ ਬਾਣੀ ਪੜ੍ਹਨ ਵਾਲੇ, ਉਹ ਗੱਲ ਸੁਣ ਕੇ ਆਹਾ ਹਾ ਵੀ ਅੱਜ ਮੇਰੇ ਗੁਰੂ ਦੀ ਗੱਲ ਕੀਤੀ ਹੈ, ਉਹ ਨਾਲ ਦੀ ਨਾਲ ਗੁਟਕਾ ਸਾਹਿਬ ਚੱਕ ਲੈਂਦੇ ਨੇ, ਨਾਲ ਦੀ ਨਾਲ ਮਾਲਾ ਚੱਕ ਲੈਂਦੇ ਨੇ। ਕਿਉਂ? ਜਿਸ ਵੀ ਬੰਦਾ ਫੀਲਡ ਦੇ ਵਿੱਚ ਕੰਮ ਕਰਦਾ ਨਾ, ਉਸ ਨੂੰ ਉਸ ਤਰ੍ਹਾਂ ਦੀਆਂ ਗੱਲਾਂ ਦੀ ਲੋੜ ਹੁੰਦਾ ਹੈ ਹੁੰਦੀ ਹੈ। ਜੇ ਕੋਈ ਦੁਨਿਆਵੀ ਪੜ੍ਹਾਈ ਕਰਦਾ, ਉਸ ਨੂੰ ਉਸ ਤਰ੍ਹਾਂ ਦੇ ਯਾਨੀ ਕਿ ਮੋਟੀਵੇਟ ਕਰਨ ਵਾਲੇ ਲੋਕ ਚਾਹੀਦੇ ਨੇ। ਜੇ ਕੋਈ ਖੇਡਾਂ ਦੀ ਗੱਲ ਕਰਦਾ ਤਾਂ ਉਹ ਜਾਣੀ ਕਿ ਉਹ ਖੇਡਾਂ ਵਾਲੀਆਂ ਖਿਡਾਰੀਆਂ ਦੀ ਗੱਲ ਸੁਣ ਕੇ ਰਾਜੀ ਹੁੰਦਾ। ਜੇ ਤੁਸੀਂ ਸੰਗਤ ਜੀ ਅਧਿਆਤਮਿਕ ਤੌਰ ਤੇ ਗੱਲ ਤਰੱਕੀ ਕਰਨੀ ਹੈ, ਤੁਹਾਨੂੰ ਸੰਤਾਂ, ਮਹਾਪੁਰਸ਼ਾਂ, ਗੁਰਸਿੱਖਾਂ, ਭਗਤਾਂ ਦੀਆਂ ਗੱਲਾਂ ਤੁਹਾਨੂੰ ਸੁਣਨੀਆਂ ਹੀ ਪੈਣਗੀਆਂ। ਭਾਵੇਂ ਕਿ ਗੁਰੂ ਸਾਹਿਬ ਪ੍ਰਤੱਖ ਨੇ, ਗੁਰੂ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਸੇ ਗੁਰੂ ਪ੍ਰਤੱਖ ਨੇ, ਪਰ ਪ੍ਰਤੱਖ ਜਿਹੜਾ ਬੰਦਾ, ਜਿਵੇਂ ਆਪਾਂ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਲੋੜ ਹੈ। ਕਿਵੇਂ? ਮਨ ਮਨ ਪਿਘਲੇ। ਜੇ ਸੱਚੇ ਪਾਤਸ਼ਾਹ ਮਹਾਰਾਜ ਸਭ ਕੁਝ ਪ੍ਰਤੱਖ ਹੀ ਦਿਖਾ ਦਿੰਦੇ ਸੀ, ਆਹ ਦੇਖੋ ਭਾਈ ਇਹ ਪਰਮੇਸ਼ਰ ਹੈ, ਅੱਗੇ ਨਰਕ ਹੈ, ਸੁਰਗ ਹੈ। ਫੇਰ ਵੀ ਮਹਾਰਾਜ ਨੇ ਉਹਨਾਂ ਨੂੰ ਵਡਿਆਈ ਦੇਣ ਦੀ ਖਾਤਰ ਪ੍ਰਹਿਲਾਦ ਦੀ ਕਹਾਣੀ, ਕਥਾ ਸਾਨੂੰ ਸੁਣਾਈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਸੁਣਾਈ ਪ੍ਰਹਿਲਾਦ ਦੀ ਕਥਾ, ਫਿਰ ਤੀਜੇ ਪਾਤਸ਼ਾਹ ਨੇ ਵੀ ਸੁਣਾਈ, ਪੰਜਵੇਂ ਪਾਤਸ਼ਾਹ ਨੇ ਵੀ ਸੁਣਾਈ, ਔਰ ਸੱਚੇ ਪਾਤਸ਼ਾਹ ਮਹਾਰਾਜ ਨੇ ਸੁਣਾਈ, ਫਿਰ ਨਾਮਦੇਵ ਨੇ ਵੀ ਸੁਣਾਈ। ਕਿਉਂਕਿ ਪ੍ਰਹਿਲਾਦ ਜਾਂ ਕੋਈ ਭਗਤ ਨਾ ਗੁਰੂਆਂ ਨੂੰ ਬਹੁਤ ਪਿਆਰਾ ਹੁੰਦਾ, ਉਹਨਾਂ ਦੀ ਗੱਲ ਕਰਨ ਨੂੰ ਜੀ ਕਰਦਾ। ਜੇ ਭਗਤ ਪਿਆਰੇ, ਭਗਤਾਂ ਨੂੰ ਰੱਬ ਪਿਆਰਾ, ਇਸ ਤੇ ਰੱਬ ਨੂੰ ਗੁਰੂਆਂ ਨੂੰ ਭਗਤ ਪਿਆਰੇ ਨੇ। ਸੋ ਉਹਨਾਂ ਦੀ ਗੱਲਾਂ ਕਰੇ ਬਿਨਾਂ ਸੰਗਤ ਜੀ ਪੂਰੀ ਨਹੀਂ ਪਿਆ ਕਰਦੀ। ਜਿਸ ਤਰ੍ਹਾਂ ਦੇ ਬੰਦਾ ਕਾਰਜ ਕਰਦਾ ਨਾ, ਉਹਨਾਂ ਦੀ ਗੱਲਾਂ ਸੁਣੋ। ਸੋ ਆਪਾਂ ਬਾਣੀ ਦੀ ਗੱਲ ਕਰਦੇ ਹਾਂ, ਸ਼ਬਦ ਦੀ ਗੱਲ ਕਰਦੇ ਹਾਂ, ਤਾਂ ਬਾਣੀ 'ਚ ਕਿੰਨੀ ਕੁ ਤਾਕਤ ਹੈ? ਬਹੁਤ ਤਾਕਤ ਹੈ। ਜਿਸ ਚੀਜ਼ ਨੂੰ ਆਪਾਂ ਕਮਾਈਏ ਉਸੇ ਦਾ ਪਤਾ ਲੱਗਦਾ, ਜਿਸ ਨੂੰ ਆਪਾਂ ਅਭਿਆਸ ਹੀ ਨਹੀਂ ਕਰਦੇ ਪਤਾ ਕੀ ਲੱਗਣਾ। ਜੇ ਕੋਈ ਬੰਦਾ ਕਹੇ ਮੈਂ ਹਰ ਰੋਜ਼ ਸਕੂਲ ਦੇ ਮੂਹਰੇ ਦੀ ਲੰਘ ਗਿਆ ਲੰਘਦਾ ਹੁੰਦਾ ਸੀ ਤੇ ਮੇਰੀ ਤਾਂ ਪਲੱਸ ਟੂ ਹੋਈ ਨਹੀਂ, ਐ ਨਹੀਂ, ਉਹ ਤੇ ਉਹਦੀਆਂ ਸ਼ਰਤਾਂ ਹੁੰਦੀਆਂ ਨੇ ਜਿਹੜੀਆਂ ਉਹ ਕਬੂਲਣੀਆਂ ਪੈਣਗੀਆਂ ਤੇ ਚੱਲਣਾ ਪਏਗਾ। ਚੌਪਈ ਸਾਹਿਬ ਲੈ ਲਓ, ਜਪਜੀ ਸਾਹਿਬ ਲੈ ਲਓ, ਬਹੁਤ ਵਧੀਆ ਆਪਦੇ ਆਪਦੇ ਹਰ ਇੱਕ ਚੀਜ਼, ਹਰ ਇੱਕ ਸ਼ਬਦ ਦਾ ਰਿਜ਼ਲਟ ਦਿੰਦਾ ਹੈ। ਸੋ ਪਰਸੋਂ ਹੀ ਮੇਰੇ ਨਾਲ ਗੱਲ ਹੋਈ ਇੱਕ ਸ਼ਬਦ ਦੀ, ਤੇ ਕਿਸੇ ਬੀਬੀ ਦਾ ਨਾ ਸਰੀਰ ਕੰਬੀ ਜਾਂਦਾ ਸੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਬੀ ਜਾਂਦਾ ਸੀਗਾ। ਤਿੰਨ ਦਿਨ ਹੋ ਗਏ ਸੀ ਕੰਬਦੇ ਨੂੰ, ਤੇ ਦਿਨ ਰਾਤ ਕੰਬਦੀ ਰਿਹਾ ਜਿੱਦਾਂ ਨਾ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਸਾਰਾ ਸਰੀਰ ਇਸ ਤਰ੍ਹਾਂ। ਤੇ ਮੈਨੂੰ ਉਹਨਾਂ ਨੇ ਫੋਨ ਲਾਇਆ ਤੇ ਰਾਤ ਨੂੰ ਇੱਕ ਵਜੇ, ਜਦੋਂ ਕੋਈ ਬੰਦਾ ਤੰਗ ਹੁੰਦਾ, ਜਿਵੇਂ ਕਹਿੰਦੇ ਨਾ ਵੀ ਦੇਖ ਸੁੱਖਾਂ ਵਿੱਚ ਸਾਲ ਵੀ ਛੋਟੇ ਹੋ ਜਾਂਦੇ ਨੇ ਤੇ ਦੁੱਖਾਂ ਵਿੱਚ, ਰੋਗਾਂ ਵਿੱਚ ਰਾਤ ਲੰਬੀ ਹੋ ਜਾਂਦੀ ਹੈ। ਪਲ ਪਲ ਉਹਨਾਂ ਦਾ ਸਾਲਾਂ ਵਰਗਾ ਬੀਤਣ ਲੱਗ ਜਾਂਦਾ ਤਕਲੀਫ ਵਾਲੇ ਬੰਦੇ ਨੂੰ, ਮੁਸ਼ਕਲ ਵਾਲੇ, ਰੋਗਾਂ ਵਾਲੇ ਬੰਦੇ ਨੂੰ। ਸੋ ਬੀਬੀ ਨੇ ਮੈਨੂੰ ਫੋਨ ਲਾਇਆ, ਕਹਿੰਦੇ ਇਸ ਤਰ੍ਹਾਂ ਕਰਕੇ ਨਾ ਵੀ ਮੈਨੂੰ ਮੈਂ ਪਾਠ ਸੁਣਾ ਸੁਣਾ ਦਿੰਦਾ ਕਈ ਵਾਰੀ ਜਦੋਂ ਮੇਰਾ ਟਾਈਮ ਹੋਵੇ, ਹਰ ਇੱਕ ਨੂੰ ਤਾਂ ਸੁਣਾਇਆ ਵੀ ਨਹੀਂ ਜਾਂਦਾ, ਸਮਾਂ ਨਹੀਂ ਹੁੰਦਾ। ਤੇ ਮੈਂ ਕਹਿੰਦਾ ਵੀ ਜੇ ਆਪਾਂ ਸਪੀਕਰਾਂ ਦੇ ਵਿੱਚ ਵੀ ਆਵਾਜ਼ ਆ ਕੇ ਸਾਡਾ ਭਲਾ ਕਰ ਸਕਦੀ ਹੈ, ਫਿਰ ਫੋਨ ਵਿੱਚ ਦੀ ਆਵਾਜ਼ ਭਲਾ ਕਰ ਸਕਦੀ ਹੈ। ਗੱਲ ਤੱਕ ਕੰਮ ਤਾਂ ਸ਼ਬਦ ਨੇ ਕਰਨਾ, ਸ਼ਬਦ ਨੇ ਕਰਨਾ ਖੇਡ, ਭਾਵੇਂ ਉਹਨੂੰ ਫੋਨ ਵਿੱਚ ਦੀ ਸੁਣਾ ਦਿਓ ਜਾਂ ਸਪੀਕਰ, ਵੈਸੇ ਆਪਣਾ ਜੇ ਗੁਰੂ ਘਰ ਸਪੀਕਰ ਹੁੰਦੇ ਨੇ ਇਸ ਤਰ੍ਹਾਂ ਸੁਣਾ ਦਿਓ ਜਾਂ ਬੋਲ ਕੇ ਕੋਲੇ ਬਿਠਾ ਕੇ ਸੁਣਾ ਦਿਓ। ਖੇਡ ਤਾਂ ਕਲਾ ਤਾਂ ਸ਼ਬਦ ਨੇ ਵਰਤਾਉਣੀ ਹੈ, ਜਿਵੇਂ ਮਰਜ਼ੀ ਉਹ ਹੋ ਜੇ, ਸ਼ਬਦ ਨੇ ਆਪਦਾ ਜਿਹੜੀ ਹੈ ਉਹ ਤਾਕਤ ਦਿਖਾਉਣੀ ਹੀ ਦਿਖਾਉਣੀ ਹੈ, ਉਹਨੇ ਆਪਦਾ ਕੰਮ ਕਰਨਾ ਹੀ ਕਰਨਾ ਹੈ। ਸੋ ਉਹਨੂੰ ਮੈਂ ਪਾਠ ਸੁਣਾਇਆ ਚੌਪਈ ਸਾਹਿਬ ਦਾ ਪਾਠ। ਜਦੋਂ ਸਾਹਿਬ ਉਹਨੂੰ ਨੀਂਦ ਨਹੀਂ ਆਈ ਸੀ ਨਾ, ਜਦੋਂ ਮੈਂ ਚੌਪਈ ਸਾਹਿਬ ਦਾ ਪਾਠ ਸੁਣਾਇਆ ਵੀ ਹਮਰੀ ਕਰੋ ਹਾਥ ਦਾ ਰੱਛਾ, ਪੂਰਨ ਹੋਏ ਚਿਤ ਕੀ ਇੱਛਾ, ਤਬ ਚਰਨਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ, ਹਮਰੇ ਦੁਸ਼ਟ ਸਭੈ ਤੁਮ ਕਾਵੋ, ਆਪ ਹਾਥ ਦੇ ਮੋਹਿ ਬਚਾਵੋ, ਸੁਖੀ ਬਸੈ ਮੋਰੋ ਪਰਿਵਾਰਾ, ਸੇਵਕ ਸੇ ਸੇ ਕਰਤਾਰਾ। ਇਸ ਤਰ੍ਹਾਂ ਜਦੋਂ ਮੈਨੂੰ ਵੀ ਆਨੰਦ ਆਇਆ ਵੀ ਚਲੋ ਪਾਠ ਸੁਣਾਉਣਾ ਤੇ ਸੁਣਨਾ ਭਗਤੀ ਹੈ, ਮੇਰਾ ਵੀ ਭਲਾ ਹੋ ਜਾਏਗਾ। ਇਸ ਤਰ੍ਹਾਂ ਸੰਗਤ ਜੀ ਮੈਂ ਸੁਣਾਉਂਦੇ ਇੱਕੋ ਪਾਠ ਸੁਣਾਇਆ, ਇੱਕੋ ਪਾਠ ਸੁਣਾਉਂਦੇ ਸੁਣਾਉਂਦੇ ਨਾ ਜਾਣੀ ਕਿ ਉਹ ਬੀਬੀ ਸੌਂ ਗਈ। ਮੈਂ ਇੱਕ ਪਾਠ ਸੁਣਾ ਕੇ ਫਤਿਹ ਬੁਲਾ ਕੇ ਫੋਨ ਬੰਦ ਕਰ ਲਿਆ। ਤੇ ਉਹ ਪਾਠ ਸੰਗਤ ਜੀ ਜੋ ਮੈਂ ਸੁਣਾ ਕੇ ਹਟਿਆ ਨਾ, ਉਹਨੇ ਜਾਣੀ ਕਿ ਉਹਦੇ ਕੰਨਾਂ ਵਿੱਚ ਬਾਅਦ ਦੇ ਵਿੱਚ ਵੀ ਪਾਠ ਚੱਲਦਾ ਰਿਹਾ। ਉਹ ਕਿੰਨਾ ਚਿਰ, ਡੇਢ ਘੰਟਾ। ਜਦੋਂ ਉਹਨੇ ਦੇਖਿਆ ਫੋਨ ਵੀ ਇਹ ਤਾਂ ਫੋਨ ਤਾਂ ਬੰਦ ਹੈ ਮੇਰਾ ਵੀ, ਦੁੱਧ ਸਵਿਚ ਕੱਟੀ ਗਈ, ਆਫ ਹੋ ਗਿਆ। ਤਾਂ ਉਹ ਡੇਢ ਘੰਟਾ ਨਾ ਕਦੇ ਮੈਨੂੰ ਉਹ ਕਮਰੇ ਵਿੱਚ ਦੇਖਿਆ ਕਰੇ, ਕਦੇ ਉਹ ਕਮਰੇ ਵਿੱਚ ਦੇਖਿਆ ਕਰੇ, ਵੀ ਪਾਠ ਆਵਾਜ਼ ਮੇਰੇ ਕੰਨਾਂ ਵਿੱਚ ਹੁਣ ਵੀ ਆਈ ਜਾਂਦੀ ਹੈ ਤੇ ਪਾਠ ਫੋਨ ਬੰਦ ਹੈ ਵੀ ਕਿੱਥੋਂ। ਫਿਰ ਉਹਨੇ ਆਪਦਾ ਬੱਚਾ ਭੇਜਿਆ ਮੇਰੇ ਕੋਲੇ, ਬੱਚਾ ਭੇਜਿਆ ਕਿ ਇਸ ਤਰ੍ਹਾਂ ਕਰਕੇ ਰਾਤ ਮੈਨੂੰ ਡੇਢ ਘੰਟਾ ਇਸ ਤਰ੍ਹਾਂ ਹੋਏਗਾ ਵੀ ਮੇਰਾ ਜਾਣੀ ਕਿ ਨਾਲ ਤਾਂ ਸਰੀਰ ਕੰਬਣੋਂ ਹਟ ਗਿਆ, ਨਾਲੇ ਡੇਢ ਘੰਟਾ ਮੈਨੂੰ ਕਮਰਿਆਂ 'ਚੋਂ ਆਵਾਜ਼ਾਂ ਆਉਂਦੀਆਂ ਰਹੀਆਂ। ਇਹ ਮੈਂ ਨਹੀਂ ਕਹਿੰਦਾ ਵੀ ਮੈਂ ਕੁਛ ਕਰਿਆ, ਉਹਦੀ ਸ਼ਰਧਾ ਨੇ, ਗੁਰੂ ਨੇ ਉਹਦੇ ਉੱਤੇ ਕਿਰਪਾ ਕੀਤੀ। ਸੰਗਤ ਜੀ ਐਡੀ ਐਡੀਆਂ ਕਰਾਮਾਤਾਂ ਦੇਖੋ, ਪਾਠ ਤਾਂ ਸਾਰਾ ਤਿੰਨ ਚਾਰ ਮਿੰਟਾਂ ਦਾ ਹੁੰਦਾ ਹੈ ਚੌਪਈ ਸਾਹਿਬ ਦਾ, ਡੇਢ ਘੰਟਾ ਉਹਨੂੰ ਪਾਠ ਸੁਣਦਾ ਹੀ ਰਿਹਾ, ਨਾਲੇ ਉਹਦਾ ਸਰੀਰ ਠੀਕ ਹੋ ਗਿਆ, ਨਾਲੇ ਸ਼ਬਦ ਉਹਨੂੰ ਸੁਣਾਈ ਦਿੰਦਾ ਰਿਹਾ। ਇਸ ਤਰ੍ਹਾਂ ਕਈ ਵਾਰੀ ਗੁਰੂ ਪਤਾ ਨਹੀਂ ਕਿਹੜੀਆਂ ਕਿਹੜੀਆਂ ਕਲਾਵਾਂ ਸਾਡੇ ਨਾਲ ਸੱਚੇ ਪਾਤਸ਼ਾਹ ਮਹਾਰਾਜ ਵਰਤਾ ਕੇ ਦਿਖਾਉਂਦੇ ਨੇ। ਕਦੇ ਵੀ ਭਰੋਸਾ ਨਾ ਤੋੜੋ ਦੂਜੇ ਦਾ ਤੇ ਆਪਣਾ ਭਰੋਸਾ ਵੀ ਕਾਇਮ ਰੱਖੋ। ਕਥਾ ਕਹਾਣੀਆਂ ਗੁਰੂ ਦੀਆਂ ਸੁਣੋ, ਕੋਈ ਮੂਲ ਮੰਤਰ ਕਰ ਲਵੋ, ਕੋਈ ਜਾਣੀ ਕਿ ਜਪ ਜੀ ਸਾਹਿਬ ਕਰ ਲਵੋ। ਪਰ ਕਈ ਵਾਰੀ ਬਾਣੀ ਪੜ੍ਹਨ ਨੂੰ ਜੀ ਕਰਦਾ, ਕਦੇ ਸ਼ਬਦ ਪੜ੍ਹਨ ਨੂੰ ਜੀ ਕਰਦਾ ਵੀ ਵਾਹਿਗੁਰੂ ਵਾਹਿਗੁਰੂ ਜਪੀਏ, ਉਹ ਤੇ ਵੀਡੀਓ ਆਪਾਂ ਅਲੱਗ ਪਾਵਾਂਗੇ। ਬਹੁਤ ਬਹੁਤ ਸਿਮਰਨ ਕਰਿਆ ਕਰਿਆ ਕਰੋ। ਕਈ ਲੋਕ ਕਹਿੰਦੇ ਨੇ ਵੀ ਮੈਂ ਰਾਤ ਨੂੰ ਪਾਠ ਕਰਕੇ ਸੋਇਆ ਤੇ ਸੁੱਤੇ ਸੁੱਤੇ ਵੀ ਮੈਂ ਜਾਣੀ ਕਿ ਵੀ ਪਾਠ ਕਰਦਾ ਰਿਹਾ ਸੁਰਤ ਦੇ ਵਿੱਚ, ਤੇ ਸਾਰੀ ਰਾਤ ਮੇਰਾ ਪਾਠ ਚੱਲਦਾ ਹੀ ਰਿਹਾ, ਚੱਲਦਾ ਹੀ ਰਿਹਾ। ਇਹ ਗੁਰਮੁਖਾਂ ਦੀਆਂ, ਗੁਰਸਿੱਖਾਂ ਦੀਆਂ, ਅਭਿਆਸੀਆਂ ਦੀਆਂ ਗੱਲਾਂ ਨੇ ਸੰਗਤ ਜੀ। ਸੁਪਨੇ ਹੂੰ ਬਰੜਾਏ ਕੈ ਮੁਖ ਸੇ ਨਿਕਸੈ ਰਾਮ, ਕਹਿੰਦੇ ਜਿਹੜਾ ਸੁਪਨੇ ਵਿੱਚ ਬਰੜਾ ਕੇ ਮੁਖੋਂ ਰਾਮ ਵਾਹਿਗੁਰੂ ਕਹਿ ਦੇਵੇ, ਕਹਿੰਦੇ ਉਹ ਕਬੀਰ ਸਾਹਿਬ ਕਹਿੰਦੇ ਉਹਦੇ ਨਾ ਮੇਰੇ ਮੇਰਾ ਚੰਮ ਹੈ ਜਿਹੜਾ ਉਹਦੇ ਪੈਰ ਦੀ ਜੁੱਤੀ ਬਣ ਜਾਵੇ। ਜੇ ਕਬੀਰ ਸਾਹਿਬ ਕਹਿੰਦਾ ਜਿਨ੍ਹਾਂ ਨੂੰ ਵੀ ਮੇਰੇ ਪੈਰ ਦੀ ਜੁੱਤੀ, ਮੈਂ ਆਪਦੇ ਚੰਮ ਦੀ ਜੁੱਤੀ ਤੇਰੇ ਪੈਰਾਂ 'ਚ ਪਾਵਾਂ, ਬਸ ਫਿਰ ਬੇੜੇ ਪਾਰ ਨੇ। ਜਿਹਨੂੰ ਵੱਡੇ ਵੱਡੇ ਮਹਾਂਪੁਰਸ਼ ਕਹਿਣ ਵੀ ਭਾਈ ਮੈਂ ਮੈਨੂੰ ਪੈਰਾਂ ਵਿੱਚ ਲੈ ਲਓ, ਸਮਝ ਲਓ ਫਿਰ ਕੀ ਕਹਿੰਦੇ ਨੇ ਉਹ।
ਕੁਰਬਾਨ ਹੋਣਾ ਚਾਹੁੰਦੇ ਨੇ। ਜਿਹਨੂੰ ਗੁਰੂ ਕਹਿ ਦੇਵੇ, ਗੁਰੂ ਨਾਨਕ ਕਹਿ ਦੇਵੇ, ਭਗਤ ਮਹਾਂਪੁਰਸ਼ ਕਹਿ ਦੇਣ, ਸੰਤ, ਬਸ ਬੇੜਾ ਪਾਰ ਹੈ। ਸ਼ਬਦ ਨਾ ਛੱਡੋ ਸੰਗਤ ਜੀ, ਬਹੁਤ ਬਹੁਤ ਸਿਮਰਨ ਕਰਿਆ ਕਰੋ, ਸਭ ਦਾ ਹੀ ਭਲਾ ਹੋਵੇਗਾ। ਛੱਡੋ ਕਿਸੇ ਦੇ ਕਹਿਣ ਤੇ ਬਾਣੀ ਨਾ ਛੱਡੋ, ਨਾ ਛੱਡੋ, ਨਾ ਛੱਡੋ। ਸੰਸਾਰ ਦੇ ਵਿੱਚ ਬੁਰੇ ਵੀ ਲੋਕ ਨੇ, ਮਾੜੇ ਵੀ ਨੇ, ਝੂਠੇ ਵੀ ਨੇ, ਸ਼ੈਤਾਨ ਵੀ ਨੇ, ਪਰ ਤੁਸੀਂ ਦੇਖੋ ਵੀ ਤੁਸੀਂ ਕਿੰਨਾ ਚੋਂ, ਜਿੰਨਾ ਚ ਹੋ ਤੁਸੀਂ ਨਾ, ਤੁਸੀਂ ਉਹਨਾਂ ਦੀ ਹੀ ਗੱਲ ਸੁਣੋ। ਤੁਹਾਡਾ ਗਰੁੱਪ ਅਲੱਗ ਹੈ, ਪਾਪੀਆਂ ਦਾ ਅਲੱਗ ਹੈ, ਪੁੰਨੀਆਂ ਦਾ ਅਲੱਗ ਹੈ, ਚਤਰਾਈਆਂ ਵਾਲਿਆਂ ਦਾ ਅਲੱਗ ਹੈ ਤੇ ਆਪਣਾ ਅਲੱਗ ਹੈ। ਨਾਮ ਸਿਮਰਨ ਕਰਨ ਸੰਗਤ ਜੀ, ਤੁਸੀਂ ਗੁਰੂ ਕੀ ਬਖਸ਼ੀ ਹੋਈ ਸਾਧ ਸੰਗਤ ਨੂੰ ਤੁਸੀਂ ਕਦੇ ਭਰੋਸੇ ਤੋਂ ਨਾ ਡੋਲੋ। ਗੁਰੂ ਨੇ ਤੁਹਾਡੀ ਬਾਂਹ ਫੜਨੀ ਹੀ ਫੜਨੀ ਹੈ। ਤੁਹਾਡੇ ਨਾਲ ਜ਼ਿਆਦਾ ਗੁਰੂ ਨੂੰ ਫਿਕਰ ਹੈ, ਗੁਰੂ ਨੂੰ ਫਿਕਰ ਹੈ। ਇਸ ਕਰਕੇ ਭਰੋਸਾ ਬਣਾ ਕੇ ਰੱਖੋ, ਅਰਦਾਸ ਕਰਿਆ ਕਰੋ, ਮਹਾਰਾਜ ਡੋਲਣ ਤੇ ਰੱਖੋ ਪ੍ਰਭੂ ਨਾਨਕ ਦੇ ਕਰ ਹੱਥ, ਸਭ ਦਾ ਭਲਾ ਹੋਵੇ। ਨਾਮ ਸਿਮਰਨ ਦੇ ਨਾਲ ਜੁੜਿਆ ਕਰੋ ਤੇ ਕਥਾ ਕਹਾਣੀਆਂ ਗੁਰੂਆਂ ਗੁਰਾਂ ਗੁਰੂਆਂ ਦੀਆਂ ਸੁਣੋ। ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਪ੍ਰੇਰਿਤ ਕਰਦੇ ਨੇ ਸੁਣਾਉਣ ਨੂੰ, ਤੇ ਪ੍ਰੈਕਟੀਕਲ ਤਾਂ ਸਾਡੇ ਕੋਲੇ ਬਹੁਤ ਜ਼ਿਆਦਾ ਆ, ਹੌਲੀ ਹੌਲੀ ਤੁਹਾਨੂੰ ਦੱਸੀ ਜਾਵਾਂਗੇ। ਗੱਲ ਨਹੀਂ, ਤੁਹਾਡੇ ਨਾਲ ਸਾਡੀ ਸੰਗਤ ਹੋ ਜਾਂਦੀ ਹੈ। ਖੂਬ ਨਾਮ ਜਪੋ, ਖੂਬ ਰੰਗੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।